ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਇਹ 23 ਤਰੀਕ ਨੂੰ ਮੰਡੀ ਲੱਗਦੀ ਹੈਗੀ। ਤੇ ਅੱਜ 23/7/2024 ਤੇ ਅੱਜ ਆਪਾਂ ਮੰਡੀ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਹੈਗੇ। ਤੇ ਇਸ ਮੰਡੀ ਦੇ ਉੱਤੇ ਮੱਝਾਂ, ਗਾਵਾਂ ਬਰਾਬਰ ਮਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਤੇ ਸਪੈਸ਼ਲ ਇਸ ਮੰਡੀ ਦੇ ਉੱਤੇ ਵੱਛੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ। ਐਚ ਵੱਛੀਆਂ, ਜਰਸੀ ਵੱਛੀਆਂ, ਸਾਹੀਵਾਲ, ਪਿਓਰ ਤੇ ਕ੍ਰਾਸ, ਸਾਰੇ ਤਰ੍ਹਾਂ ਦੀਆਂ ਵੱਛੀਆਂ ਤੁਹਾਨੂੰ ਇੱਥੋਂ ਟੌਪ ਤੋਂ ਟੌਪ ਕੁਆਲਿਟੀ ਮਿਲ ਜਾਣਗੀਆਂ। ਗੱਭਣ ਵੱਛੀਆਂ ਵੀ ਤੁਹਾਨੂੰ ਇਸ ਮੰਡੀ ਦੇ ਉੱਤੋਂ ਮਿਲ ਜਾਣਗੀਆਂ। ਬਾਕੀ ਮੱਝਾਂ ਚੰਗੀ ਕੁਆਲਿਟੀ ਦੀਆਂ ਤੇ ਗਾਈਆਂ ਪੂਰੀ ਟੌਪ ਕੁਆਲਿਟੀ ਦੀਆਂ ਤੁਹਾਨੂੰ ਇਸ ਮੰਡੀ ਦੇ ਉੱਤੋਂ ਮਿਲ ਜਾਣਗੀਆਂ। ਕਿਸ ਤਰ੍ਹਾਂ ਦਾ ਵੀ ਤੁਸੀਂ ਪਸ਼ੂ ਖਰੀਦਣਾ, ਮੱਝ ਖਰੀਦਣੀ ਆ, ਗਾਂ ਖਰੀਦਣੀ ਆ, ਐਚ ਐਫ, ਜਰਸੀ ਤੇ ਵੱਛੀਆਂ, ਹਰੇਕ ਤਰ੍ਹਾਂ ਦਾ ਮਾਲ ਤੁਹਾਨੂੰ ਇਸ ਮੰਡੀ ਦੇ ਉੱਤੋਂ ਮਿਲ ਜੂਗਾ। ਇਸ ਮੰਡੀ ਦੇ ਉੱਤੇ ਆ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਇੱਧਰ ਤੰਬੂਆਂ ਦੇ ਹੇਠਾਂ ਇੱਧਰ ਮੱਝਾਂ ਵਾਲਾ ਪਾਸਾ ਸੀਗਾ ਤੇ ਇੱਧਰ ਗਾਈਆਂ ਦੇਖ ਸਕਦੇ ਹੋ ਤੁਸੀਂ। ਇੱਧਰ ਗਾਈਆਂ ਤੇ ਉਧਰ ਤੁਸੀਂ ਵੱਛੀਆਂ ਖੜੀਆਂ ਦੇਖ ਸਕਦੇ ਹੋ। ਵੱਛੀਆਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ। ਵੱਛੀਆਂ ਖਰੀਦਣੀਆਂ ਤੁਸੀਂ, ਵੱਛੀਆਂ, ਕਿਹੋ ਜਿਹਾ ਵੀ ਮਾਲ ਤੁਸੀਂ ਖਰੀਦਣਾ ਇੱਥੋਂ ਖਰੀਦ ਸਕਦੇ ਹੋ। ਹਰੇਕ ਤਰ੍ਹਾਂ ਦਾ ਮਾਲ ਤੁਹਾਨੂੰ ਮਿਲ ਜੂਗਾ। ਤੇ 23 ਤਰੀਕ ਨੂੰ ਮੰਡੀ ਲੱਗਦੀ ਹੈ, ਤੁਸੀਂ ਜ਼ਰੂਰ ਪਹੁੰਚੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪਸ਼ੂ ਤੋਰ ਕੇ ਦਿਖਾਉਂਦੇ ਆ, ਮੱਝਾਂ ਵੀ ਤੋਰ ਕੇ ਦਿਖਾਵਾਂਗੇ, ਝੋਟੀਆਂ ਵੀ ਤੇ ਟੌਪ ਕੁਆਲਿਟੀ ਦੀਆਂ ਗਾਈਆਂ ਵੀ। ਤੇ ਵੱਛੀਆਂ ਦੀ ਸਪੈਸ਼ਲ ਵੀਡੀਓ ਆਪਾਂ ਅੱਡ ਬਣਾਈ ਆ ਤੇ ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਫੇਸਬੁੱਕ ਤੇ, YouTube ਤੇ। ਤੇ ਇਹ ਵੀਡੀਓ ਆਪਾਂ ਅੱਡ ਅਪਲੋਡ ਕਰੀ ਹੈਗੀ, ਇਹ 'ਚ ਮਿਕਸ ਦਿਖਾਏ ਹੋਏ ਆ ਜਾਨਵਰ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਸਾਰੇ ਤਰ੍ਹਾਂ ਦੇ ਮਿਕਸ ਹੀ ਜਾਨਵਰ। ਲਓ ਵੀ ਦੋਸਤੋ, ਦੋ ਤੁਹਾਨੂੰ ਆਪਾਂ ਝੋਟੀਆਂ ਦਿਖਾਉਂਦੇ ਆਂਗੇ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ। ਦੇਖ ਸਕਦੇ ਹੋ ਕੱਦ ਕਾਠ ਇਹ ਛੋਟੇ ਦੇ ਵਿੱਚ ਆ ਤੇ ਪਰ ਸੂਈ ਵੀ ਤਾਜ਼ੀ ਆ, ਤਕਰੀਬਨ ਥੋੜੇ ਦਿਨ ਹੀ ਹੋਏ ਹੋਣਗੇ। ਡਿਟੇਲ ਆਪਾਂ ਲੈ ਲਾਂਗੇ। ਦੇਖ ਸਕਦੇ ਹੋ ਤੁਸੀਂ, ਮੋੜ ਲਾ ਅਡਰ ਦੇਖ ਸਕਦੇ ਹੋ, ਪਿੱਛੇ ਬਟਨ ਜੇ ਵੀ ਹੈਗੇ ਆ ਜਿਹੜੇ ਕਹਿੰਦੇ ਹੁੰਦੇ ਆ ਚੰਗੀ ਨਿਸ਼ਾਨੀ ਆ, ਬਾਕੀ ਤੁਸੀਂ ਸਮਝ ਦੇ ਨਾਲ ਖਰੀਦਣੀ ਆ। ਤੇ ਸਿੰਗ ਦੇਖ ਸਕਦੇ ਹੋ, ਕੁੰਡੇ ਆ ਥੋੜੇ ਜਿਹੇ ਮੁੜੇ ਵੇ ਹੈਗੇ, ਖੁੱਲੇ ਹੋ ਕੇ। ਤੇ ਬਾਕੀ ਥਣ ਸੋਹਣੇ ਹੈਗੇ, ਦੇਖ ਸਕਦੇ ਹੋ ਤੁਸੀਂ। ਤੇ ਬੱਚਾ ਇਹਦਾ ਮੂਹਰੇ ਖੜਾ ਦੇਖ ਸਕਦੇ ਹੋ। ਤੇ ਫੇਸ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਦੁਬਾਰੇ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ।
ਇੱਧਰਲੀ ਸਾਈਡ ਤੋਂ ਵੀ ਥਣ ਤੁਸੀਂ ਦੇਖ ਸਕਦੇ ਹੋ, ਬਾਕੀ ਇੱਕ ਵਾਰੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬੱਚਾ ਇਹਦਾ ਮੂਹਰੇ ਖੜਾ ਗਾ। ਤੇ ਦੂਜੇ ਨੰਬਰ ਤੇ ਆਹ ਝੋਟੀ ਹੈਗੀ, ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ। ਦੋਵੇਂ ਤੁਹਾਨੂੰ ਆਪਾਂ ਇਕੱਠੀਆਂ ਹੀ ਦਿਖਾਉਂਦੇ ਆ ਤੋਰ ਕੇ, ਤੇ ਇਕੱਠੀਆਂ ਤੋਂ ਕੋਈ ਆਪਾਂ ਫਿਰ ਡਿਟੇਲ ਲੈ ਲਾਂਗੇ ਬਾਈ ਤੋਂ। ਤੇ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ, ਇੱਕ ਪਸੰਦ ਆਉਂਦੀ ਹੈ, ਦੋਵੇਂ ਪਸੰਦ ਆਉਂਦੀਆਂ, ਤੇ ਨੰਬਰ ਤੁਹਾਨੂੰ ਲੈ ਕੇ ਦੇਵਾਂਗੇ, ਐਡਰੈਸ ਲੈ ਕੇ ਦੇਵਾਂਗੇ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੇਖ ਸਕਦੇ ਹੋ ਇਹ ਉਹਦੇ ਨਾਲੋਂ ਚੰਗੀ ਆ, ਕੱਦ ਕਾਠ ਇਹਦਾ ਠੀਕ ਹੈਗਾ, ਪਿੱਠ ਪੁੜੇ ਦੀ ਵੀ ਚੌੜੀ ਆ, ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਦੇਖ ਸਕਦੇ ਹੋ ਸਿੰਗ ਜਮਾਂ ਐਨ ਕੁੰਡੇ ਹੈਗੇ ਤੇ ਬਾਡੀ ਬਣਤਰ ਵੀ ਬਹੁਤ ਚੰਗੀ ਆ, ਸੰਭੀ ਬੜੀ ਚੰਗੀ ਆ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਇਹਦਾ ਅਡਰ ਬਹੁਤ ਵਧੀਆ ਇਹਦਾ, ਬੰਦ ਹਵਾਨੇ ਦੇ ਵਿੱਚ ਆ ਜਮਾਂ, ਤੇ ਕੰਪੈਕਟ ਅਡਰ ਆ ਪੂਰਾ, ਦਿਖਾਵੇ ਵਾਲਾ ਨਹੀਂ ਹੈਗਾ ਗਾ, ਮੂਹਰ ਨੂੰ ਵੀ ਬਹੁਤ ਹੈਗਾ। ਅਡਰ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਹੈਗਾ ਅਡਰ, ਬਹੁਤ ਸੋਹਣਾ ਮੂਹਰ ਨੂੰ। ਤੇ ਨਾੜਾਂ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਤੇ ਥਣਾਂ 'ਚ ਬਿੱਥੀ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਬਾਕੀ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜਾ ਵੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ ਤੇ ਅਡਰ ਦੇਖ ਸਕਦੇ ਹੋ। ਦੂਜੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ, ਇੱਧਰਲੇ ਪਾਸੇ ਵੀ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਆ। ਤੇ ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ, ਬੱਚਾ ਇਹਦਾ ਮੂਹਰੇ ਖੜਾ ਹੈਗਾ। ਤੇ ਡਿਟੇਲ ਆਪਾਂ ਦੋਵਾਂ ਦੀ ਬਾਈ ਤੋਂ ਲੈਨੇ ਆਗੇ, ਕੀ ਡਿਟੇਲ ਹੈਗੀ। ਤੇ ਆਜੋ ਡਿਟੇਲ ਪੁੱਛਦੇ ਹਾਂ ਆਪਾਂ ਦੋਵਾਂ ਦੀ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ।
ਨਾਂ ਦੱਸਿਓ ਆਪਣਾ।
ਜਗਜੀਤ ਸਿੰਘ ਜੀਤਾ,
ਠੀਕ ਆ। ਐਡਰੈਸ?
ਪਿੰਡ ਸੁਧਾਰ,
ਪਿੰਡ ਸੁਧਾਰ, ਜ਼ਿਲ੍ਹਾ ਲੁਧਿਆਣਾ,
ਜ਼ਿਲ੍ਹਾ ਲੁਧਿਆਣਾ, ਨੇੜੇ ਹਲਵਾਰਾ ਅੱਡਾ।
ਨੇੜੇ ਹਲਵਾਰਾ ਅੱਡਾ ਹਨਾ।
ਹਾਂ ਹਾਂ, ਥੋੜੀ ਬਾਟੀ।
ਆਹ ਜਗਰਾਉਂ ਤੋਂ ਵੀ ਥੋੜੀ ਬਾੜੀ ਰਹਿੰਦਾ ਹੁੰਦਾ ਨਾ। ਠੀਕ ਆ। ਵਪਾਰ ਦਾ ਕੰਮ ਹੀ ਆਪਣਾ ਨਾ।
ਹਾਂ, ਵਪਾਰ ਦਾ ਕੰਮ ਵੀਰੇ।
ਠੀਕ ਆ। ਤੇ ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਆਹ ਝੋਟੀ ਤੋਰ ਕੇ ਦਿਖਾਈ ਸੀਗੀ, ਇਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ?
ਇਹ ਪਹਿਲੇ ਸੂਏ ਸੂਏ ਚੌਗੀ ਆ ਹਜੇ, ਦੁੱਧ ਹੋਊ 11।
ਦੰਦੋਂ ਚਾਰ ਦੰਦ ਆ, ਦੰਦੋਂ ਚਾਰ ਦੰਦ ਆ, ਸੂਆ ਪਹਿਲਾ।
ਹਾਂ, ਚਾਰ ਦੰਦ, ਪਹਿਲਾ ਸੂਆ ਆ, 12ਵਾਂ ਦਿਨ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਜ 12ਵਾਂ ਦਿਨ ਆ। ਠੀਕ ਆ। ਤੇ ਬੱਚਾ ਕੱਟਾ ਗਾ। ਠੀਕ ਆ। ਤੇ ਦੁੱਧ ਹੁਣ ਜਮਾ ਕਿੰਨਾ ਹੋਊ ਕੰਡੇ ਵਾਲਾ?
ਦੁੱਧ 11 ਕਿਲੋ ਸਹੀ ਹੋਊਗਾ,
ਸਹੀ 11 ਕਿਲੋ ਆ, ਵਧੂ ਹਜੇ ਫਿਰ ਹੋਰ ਹਨਾ।
ਵਧੂਗੀ, ਖਾਣ ਖੂਣ ਚੱਲਣਾ ਸੇਵਾ ਦੇ ਸਿਰ ਤੇ।
ਠੀਕ ਆ, ਸੇਵਾ ਤੇ ਬਾਕੀ ਹਨਾ। ਠੀਕ ਆ। ਤੇ ਮੁੱਲ ਕਿੰਨਾ ਇਹਦਾ?
ਮੁੱਲ ਇਹਦਾ ਵੀਰੇ 95,000,
ਮੁੱਲ 95। ਤੇ ਕਿੰਨੇ ਦੀ ਜਮਾ ਬਸ?
90 ਦੀ।
90 ਦੀ।
ਹਾਂ,
ਠੀਕ ਆ, ਬਾਕੀ ਗੱਲਬਾਤ ਕਰਨ ਤੇ ਹੋ ਜੂ ਹਨਾ।
ਹੋ ਜਾਊਗਾ ਜਿਹੜਾ ਮਾਣ ਤਾਣ ਕਰਨਾ।
ਠੀਕ ਆ। ਤੇ ਦੂਜੇ ਨੰਬਰ ਤੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਸੀਗੀ, ਇਹ ਜ਼ਿਆਦਾ ਚੰਗੀ ਲੱਗਦੀ ਆ ਨਾ।
ਹਾਂ,
ਠੀਕ ਆ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ?
ਇਹਦਾ ਦੂਜਾ ਸੂਆ।
ਇਹਦਾ ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ 10-12 ਦਿਨ ਹੀ ਹੋਏ ਸੂਈ ਨੂੰ।
10-12 ਦਿਨ। ਬੱਚਾ?
ਬੱਚਾ ਮੂਹਰੇ ਕੱਟੀ ਹੈ।
ਇਹਦੇ ਨਾਲ ਕੱਟੀ ਆ।
ਕੱਟੀ।
ਠੀਕ ਆ, ਵਾਧੇ ਵਾਲੀ ਗੱਲ ਆ ਹਨਾ?
ਹਾਂ।
ਤੇ ਦੁੱਧ ਕਿੰਨਾ ਹੋਊ ਹੁਣ?
ਦੁੱਧ ਦੇ ਥੱਲੇ ਹੋਊਗਾ 13 ਕਿਲੋ।
13। ਇਹ ਵੀ ਵਧੂਗੀ ਹਨਾ?
ਵਧੂਗੀ।
ਕਿੰਨਾ ਕੁ ਆਈਡੀਆ?
ਆਈਡੀਆ 2 ਕਿਲੋ ਤਾਂ ਵੱਧ ਸਕਦੀ ਹੈ।
ਵੀ 14-15 ਕਰ ਜੂਗੀ।
ਆਰਾਮ ਨਾਲ ਕਰ ਜੋ, 13 ਕਿਲੋ ਖੁੱਲਾ ਵਾ ਤੇ ਚਵਾ ਕੇ ਲਿਆ।
ਠੀਕ ਆ, ਤੇ ਇੰਨਾ ਜਾਣੀ ਜਿੰਨਾ ਦੱਸਿਆ ਤਸੱਲੀ ਕਰਕੇ ਲਿਆ ਸਕਦਾ।
ਹੈ ਸਕਦਾ, ਚਾਹੇ 10 ਡੰਗ ਚੋ ਲਵੇ।
ਠੀਕ ਆ, ਤੇ ਚੋਣ ਚੂਣ ਚ ਕਿਵੇਂ ਆ?
ਪੂਰੀ ਵਧੀਆ।
ਪੂਰੀਆਂ ਵਧੀਆ ਦੋਵੇਂ ਹੀ?
ਦੋਨੇ ਵਧੀਆ।
ਠੀਕ ਆ, ਤੇ ਉਹਦਾ ਮੁੱਲ ਜਿਹੜੀ ਦੂਜੇ ਨੰਬਰ ਤੋਰੀ ਸੀ?
ਉਹਦਾ ਮੁੱਲ 1.15 ਦਵਾਂਗੇ, 1.5 ਨੂੰ।
ਮੁੱਲ 1.15 ਤੇ 1.5 ਆ, ਮਤਲਬ ਕਿ ਦੇਣੀ 1.5 ਦੀ ਆ ਹਨਾ? ਬਾਕੀ ਜੋ ਦੱਸਿਆਗਾ ਇਹਨਾਂ ਚੋਂ ਮੌਕੇ ਤੇ ਹੋ ਜੂ ਹਨਾ?
ਹਾਂ, ਮਾਣ ਤਾਨ ਹੋ ਜੂ।
ਠੀਕ ਆ, ਤੇ ਦੋ ਹੀ ਲੈ ਕੇ ਆਏ ਸੀ ਨਾ ਆਪਾਂ?
ਦੋ ਹੀ ਲੈ ਕੇ ਆਏ।
ਠੀਕ ਆ, ਤੇ ਆਪਣਾ ਕੰਮ ਵਪਾਰ ਦਾ ਹਨਾ?
ਵਪਾਰ ਦਾ ਵੀਰੇ।
ਤੇ ਘਰੇ ਪਸ਼ੂ ਕਿੰਨੇ ਕੁ ਹੁੰਦੇ ਆ?
ਘਰੇ ਹੁੰਦੇ ਆ 5-7।
ਖੜੇ ਹੀ ਹੁੰਦੇ ਆ?
ਖੜੇ ਹੀ ਹੁੰਦੇ।
ਗਾਈਆਂ ਵੀ ਨਾਲ?
ਗਾਂ ਵੀ ਹੁੰਦੀ ਆ।
ਮੱਝ ਵੀ?
ਮੱਝ ਵੀ।
ਕੁਆਲਿਟੀ ਹਰੇਕ ਤਰ੍ਹਾਂ ਦੀ?
ਹਰੇਕ ਤਰ੍ਹਾਂ।
ਜਿਹੇ ਜੀ ਕੋਈ ਚਾਹੇ, ਚੰਗੀ ਤੋਂ ਚੰਗੀ ਤੇ ਕਈ ਵਾਰੀ ਕੋਈ ਮਾੜੀ ਤੋਂ ਮਾੜੀ, ਕੋਈ ਨਰਮ ਚਵਾ ਭਾਲਦਾ ਹੁੰਦਾ ਹਨਾ?
ਭਾਲ ਹੀ ਹੋਵੇ।
ਉਹੋ ਜਿਹੀ ਵੀ ਮਿਲ ਜੂ। ਘਰੇ ਬੰਦਾ ਕਿਸੇ ਵਕਤ ਵੀ ਆ ਕੇ ਲਿਜਾ ਸਕਦਾ।
ਮਰਜ਼ੀ ਆ ਸਕਦਾ।
ਠੀਕ ਆ, ਮਤਲਬ ਖਾਲੀ ਨਹੀਂ ਮੁੜੂਗਾ।
ਮੁੜੂ ਨਹੀਂ ਖਾਲੀ।
ਠੀਕ ਆ, ਐਡਰੈਸ ਦੁਬਾਰੇ ਦੱਸ ਦੇ ਤੇ ਨੰਬਰ।
ਪਿੰਡ ਸੁਧਾਰ, ਜ਼ਿਲ੍ਹਾ ਲੁਧਿਆਣਾ,
ਜ਼ਿਲ੍ਹਾ ਲੁਧਿਆਣਾ, ਨੇੜੇ ਹਲਵਾਰਾ ਅੱਡਾ। ਠੀਕ ਆ, ਤੇ ਨੰਬਰ?
9858।
9858।
85181।
85181, 9858585181 ਹੈ ਨਾ? ਠੀਕ ਆ, ਧੰਨਵਾਦ ਬਾਈ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਅੱਜ ਦੋ ਜਿਹੜੀਆਂ ਝੋਟੀਆਂ ਤੁਹਾਨੂੰ ਆਪਾਂ ਤੋਰ ਕੇ ਦਿਖਾਈਆਂ ਗਈਆਂ, ਇਹਨਾਂ 'ਚ ਕੋਈ ਪਸੰਦ ਆਉਂਦੀ ਹੈਗੀ ਤੇ ਤਾਂ ਵੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਇਹ ਇੱਥੇ ਵਿਕ ਵੀ ਸਕਦੀਆਂ। ਤੇ ਉਧਰਲੇ ਏਰੀਏ ਦੇ ਜਿਵੇਂ ਕਿ ਘਰੋਂ ਪਸ਼ੂ ਖਰੀਦਣਾ ਚਾਹੁੰਦੇ ਆ, ਗਾਂ ਜਾਂ ਮੱਝ, ਤੇ ਘਰੋਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤਸੱਲੀ ਕਰਕੇ ਘਰੋਂ ਵੀ ਖਰੀਦ ਸਕਦੇ ਹੋ। ਤੇ ਨੰਬਰ ਤੇ ਐਡਰੈਸ ਤੁਹਾਨੂੰ ਆਪਾਂ ਲੈ ਕੇ ਦੇਤਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਆਪਾਂ ਬਹੁਤ ਸੋਹਣੀ ਪੂਰੀ ਟੌਪ ਕਲਾਸ ਚੰਗੀ ਕੁਆਲਿਟੀ ਦੀ ਤੇ ਚੰਗੇ ਦੁੱਧ ਵਾਲੀ ਤੁਹਾਨੂੰ ਆਪਾਂ ਵਹਿੜ ਦਿਖਾਉਨੇ ਆ ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ। ਤੇ ਤੁਸੀਂ ਪਹਿਲਾਂ ਪ੍ਰਿੰਟ ਦੇਖ ਸਕਦੇ ਹੋ, ਕੱਦ ਵੀ ਸੋਹਣਾ ਹੈਗਾ, ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਤੇ ਵੇਲ ਵੀ ਬਹੁਤ ਆ ਤੇ ਅਡਰ ਵੀ ਤੁਸੀਂ ਦੇਖ ਸਕਦੇ ਬਹੁਤ ਵਧੀਆ ਤੇ ਹਜੇ ਕੱਚੀ ਹੋਣੀ ਆ ਤਕਰੀਬਨ ਇਹ। ਤੇ ਅਡਰ ਦੇਖ ਸਕਦੇ ਹੋ ਬਹੁਤ ਵਧੀਆ ਬਣਾਇਆ ਹੋਇਆ ਤੇ ਥਣਾਂ ਦਾ ਸਾਈਜ਼ ਤੇ ਵਿੱਥੀ ਬੁੱਥੀ ਬਹੁਤ ਹੈਗੀ। ਤੋਰੀ ਬਾਈ, ਕਢਾਈ ਗੇੜਾ ਮਾੜਾ ਜਿਹਾ। ਦੁਬਾਰੇ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਵੇਲ ਵੀ ਬਹੁਤ ਹੈਗੀ ਤੇ ਕੱਦ ਵੀ ਬਹੁਤ ਆ ਤੇ ਬੈਕ ਸਾਈਡ ਤੋਂ ਅਡਰ ਵੀ ਬਹੁਤ ਵਧੀਆ ਹੈਗਾ। ਇੱਕੋ ਜਿਹਾ ਅਡਰ ਆ, ਕੋਈ ਕਾਣ ਨਹੀਂ ਤੇ ਥਣ ਵੀ ਬਹੁਤ ਸੋਹਣੇ ਹੈਗੇ ਮਸ਼ੀਨੀ ਚਵਾਈ ਵਾਲੇ। ਤੇ ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਪੂਰੀ ਯਾਨੀ ਕਿ ਟੌਪ ਬਰੀਡ ਦੇ ਵਿੱਚ ਆ, ਲਿੱਸੀ ਵੀ ਨਹੀਂ ਹੈਗੀ ਕਿਸੇ ਪਾਸੇ, ਪੂਰੀ ਸੰਭੀ ਬਲੀ ਹੈਗੀ, ਐਨ ਜਮਾ ਐਂਡ ਕੁਆਲਿਟੀ ਹੈਗੀ। ਤੇ ਬਾਕੀ ਤੁਹਾਡੀ ਆਪ ਦੀ ਸਮਝ ਆ ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਲੈਣੇ ਹੈਗੇ, ਕੀ ਡਿਟੇਲ ਹੈਗੀ ਇਹਦੀ, ਕੀ ਗੱਲਬਾਤ ਹੈਗੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ, ਆਪਣਾ ਐਡਰੈਸ ਦੱਸ ਦਿਓ।
ਆਪਣਾ ਪਿੰਡ ਮਲੌਦ ਆ, ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਆ, ਤੇ ਆਪਣਾ ਕੰਮ ਵਪਾਰ ਦਾ ਗਾ?
ਆ ਵਪਾਰ ਦਾ ਕੰਮ ਹੈ ਵੀਰੇ।
ਠੀਕ ਆ, ਤੇ ਜਿਹੜੀ ਬਾਈ ਇਹ ਵਹਿੜ ਆ, ਇਹਦੀ ਕੀ ਡਿਟੇਲ ਹੈਗੀ?
ਇਹ ਦੂਜਾ ਸੂਆ ਵੀਰੇ ਇਹਦਾ।
ਦੂਜਾ ਸੂਆ ਗਾ?
ਹਾਂਜੀ।
ਠੀਕ ਆ, ਤੇ ਕੱਚੀ ਲੱਗਦੀ ਆ ਜੀ, ਹਨਾ?
ਹਾਂ, 15 ਦਿਨ, 10 ਦਿਨ ਕੱਚੀ ਆ ਆਰਾਮ ਨਾਲ ਵੀਰੇ।
ਇਹ 10 ਤੋਂ 15 ਦਿਨ ਲੈ ਜਾਊਗੀ।
ਹਾਂ, ਆਰਾਮ ਨਾਲ ਵੀਰੇ।
ਠੀਕ ਆ, ਤੇ ਕੋਈ ਸੀਮਨ ਦਾ ਤਾਂ ਨਹੀਂ ਪਤਾ?
ਨਹੀਂ, ਸੀਮਨ ਦਾ ਨਹੀਂ, ਫਾਰਮ ਚੋਂ ਲਈ ਆ ਵੀਰੇ।
ਫਾਰਮ ਚੋਂ ਲਈ ਵੀ ਆ ਨਾ। ਹਾਂ, ਊਂ ਵੈਸੇ ਬਰੀਡ ਦੱਸਦੀ ਆ ਵੀ ਚੰਗੀ ਆ ਨਾ।
ਚੰਗੀ ਆ, 30 ਪਲੱਸ ਜਾਣੀ ਪਹਿਲਣ ਦਾ ਇਹਦਾ ਕੱਢਿਆ ਹੋਇਆ ਦੁੱਧ।
30 ਪਲੱਸ ਪਹਿਲਾਂ ਦਾ ਕੱਢਿਆ ਵਾ।
ਦੱਸਣ ਦੇ ਕਾਰਨ, ਹਾਂ।
ਠੀਕ ਆ, ਤੇ ਇਸ ਵਾਰ ਕੀ ਉਮੀਦ ਹੈਗੀ?
ਇਸ ਵਾਰ 35 ਪਲੱਸ ਦੀ ਉਮੀਦ ਹੈ ਵੀ 35 ਪਲੱਸ ਕੱਢ ਦੂਗੀ ਵੱਛੀ ਦੁੱਧ।
ਠੀਕ ਆ, ਵੀ 35 ਪਲੱਸ ਇਸ ਵਾਰ ਕੱਢ ਦੂਗੀ।
ਹਾਂ ਵੀਰੇ, ਹਾਂ।
ਠੀਕ ਆ, ਵੀ ਕੁਆਲਿਟੀ ਚੰਗੀ ਆ, ਬਾਕੀ ਪਤਾ ਵੀ ਇੰਨਾ ਦਾ ਕੱਢ ਹੀ ਦਊਗਾ ਨਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਤੇ ਇਹਦਾ ਰੇਟ ਕਿੰਨਾ ਰੱਖਿਆ ਬਾਈ?
ਰੇਟ 1.25 ਲੱਖ ਰੁਪਏ ਰੱਖਿਆ ਵੀਰੇ।
1.25 ਲੱਖ।
ਹਾਂ।
ਕਿੰਨੇ ਕੁ ਤਾਈਂ ਹੋ ਜੂ ਲਾਸਟ?
ਉਹ ਲੈਣ ਦੇਣ ਵਾਲੀ ਗੱਲ ਹੋਊ, 1.10 ਦੀ ਦੇ ਦਾਂਗੇ।
1.10 ਦੀ? ਠੀਕ ਆ, ਬਾਕੀ ਮੌਕੇ ਤੇ ਗੱਲਬਾਤ ਹੋ ਜੂ, ਹਨਾ?
ਗੱਲਬਾਤ।
ਠੀਕ ਆ, ਤੇ ਹੋਰ ਕਿੰਨੇ ਪਸ਼ੂ ਲੈ ਕੇ ਆਏ, ਕੀ ਆ ਇਹ?
ਇੱਕੋ ਹੀ ਲੈ ਕੇ ਆਏ ਅੱਜ ਵੀਰੇ, ਬਾਕੀ ਘਰੇ ਆਪਣੇ ਕੋਲ ਚਾਰ ਪੰਜ ਪਸ਼ੂ, ਪੰਜ ਪਸ਼ੂ, ਛੇ ਪਸ਼ੂ ਹਰ ਵਕਤ ਹੁੰਦੇ ਨੇ।
ਘਰੇ ਹਰ ਵਕਤ ਹੁੰਦੇ ਹੀ ਹੈਗੇ। ਠੀਕ ਆ, ਗਾਈਆਂ ਦਾ ਕੰਮ ਆ ਕਿ ਮੱਝਾਂ ਵੀ ਹੁੰਦੀਆਂ?
ਮੈਸਾਂ ਵੀ ਹੁੰਦੀਆਂ ਨੇ ਵੀਰੇ ਆਪਣੇ।
ਮੱਝਾਂ ਵੀ ਹੁੰਦੀਆਂ, ਗਾਈਆਂ ਵੀ।
ਹਾਂ ਵੀਰੇ।
ਠੀਕ ਆ, ਤੇ ਇੱਕ ਛੋਟੀਆਂ ਵੱਛੀਆਂ ਦੀ ਡਿਮਾਂਡ ਹੁੰਦੀ, ਉਹ ਵੀ ਹੁੰਦੀਆਂ ਕਿ?
ਉਹ ਵੀ ਹੀਪਰਾਂ ਵੀ ਹੁੰਦੀਆਂ ਨੇ।
ਹੁੰਦੀਆਂ?
ਹਾਂ ਵੀਰੇ।
ਠੀਕ ਹੈ।
ਜਦੋਂ ਮਰਜ਼ੀ।
ਤੇ ਜਿਵੇਂ ਬਾਈ ਛੋਟੀਆਂ ਵੱਛੀਆਂ ਆ ਗਈਆਂ ਜਾਂ ਵੱਡੇ ਪਸ਼ੂ ਆ ਗਏ, ਇਹਨਾਂ ਦੇ ਵਿੱਚ HF ਤੇ ਜਰਸੀ ਵਿੱਚ ਮਿਲ ਜਾਣਗੇ?
ਹਾਂ, ਆਰਾਮ ਨਾਲ ਵੀਰੇ, ਆਰਾਮ ਨਾਲ।
ਠੀਕ ਆ, ਤੇ ਵਧੀਆ ਮਤਲਬ ਕਿ ਚੰਗੀ ਕੁਆਲਿਟੀ ਦੇ ਜੇ ਕਿਸੇ ਨੇ ਲੈਣੇ ਹੋਣ।
ਵਧੀਆ ਵੀਰੇ।
ਠੀਕ ਆ, ਤੇ ਬਾਕੀ ਜਿਹੇ ਜੀ ਡਿਮਾਂਡ ਆ, ਹਰੇਕ ਤਰ੍ਹਾਂ ਦਾ ਮਿਲ ਜੂਗਾ?
ਇੱਕ ਤਰ੍ਹਾਂ ਦਾ, ਮੰਨ ਲਓ 40,000 ਤੋਂ ਲੈ ਕੇ ਤੁਸੀਂ ਚਾਹੇ 2.5 ਲੱਖ ਤੱਕ ਦਾ ਲੈ ਲਓ।
ਠੀਕ ਆ। ਠੀਕ ਆ, ਚਾਹੇ ਗਾਂ ਚੰਗੀ ਕੁਆਲਿਟੀ ਦੀ ਤੇ ਚਾਹੇ ਮੱਝ ਹੈ ਨਾ। ਠੀਕ ਆ, ਵੀ ਆਪਣੇ ਕੋਲੇ ਘਰੇ ਹੁੰਦੇ ਆ?
ਹਾਂ ਵੀਰੇ, ਹਾਂ, ਹਰ ਵਕਤ ਹੁੰਦੇ ਨੇ।
ਹਰ ਵਕਤ ਹੀ ਹੁੰਦੇ ਹੈਗੇ। ਠੀਕ ਆ, ਵੀ ਘਰੋਂ ਆ ਕੇ ਤੇ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤਸੱਲੀ ਕਰਕੇ ਖਰੀਦ ਸਕਦਾ।
ਬਿਲਕੁਲ, ਬਿਲਕੁਲ। ਹਾਂ, ਚਾਹੇ ਗੱਭਣ ਦੋ ਟਾਈਮ ਸੂਈ ਵੀ ਤੇ ਦੋ ਟਾਈਮ ਚੁਆਈ ਕਰਕੇ ਵੀ ਲਿਜਾ ਸਕਦਾ।
ਠੀਕ ਆ, ਗੱਭਣ ਵੀ ਹੁੰਦੇ ਆ ਤੇ ਸੂਏ ਵੀ।
ਸੂਏ ਵੀ ਹੁੰਦੇ ਨੇ।
ਤੇ ਸੂਏ ਵੀ ਦੀ ਜਾਣੀ ਕਿ ਤਸੱਲੀ ਕਰਕੇ ਚੋ ਕੇ ਤੇ ਫੇਰ ਲਿਜਾ ਸਕਦਾ ਹੈ ਨਾ।
ਬਿਲਕੁਲ, ਬਿਲਕੁਲ।
ਠੀਕ ਆ, ਤੇ ਇੱਕ ਵਾਰੀ ਬਾਈ ਐਡਰੈਸ ਦੁਬਾਰੇ ਦੱਸ ਦੀਂ ਤੇ ਨੰਬਰ ਬੋਲ ਦੀਂ।
ਮੇਰਾ ਨਾਮ ਕਾਲਾ ਜੀ।
ਠੀਕ ਆ।
ਤੇ ਪਿੰਡ ਮਲੌਦ ਆ ਮੇਰਾ।
ਮਲੌਦ।
ਹਾਂਜੀ।
ਜ਼ਿਲ੍ਹਾ ਲੁਧਿਆਣਾ। ਤਹਿਸੀਲ ਕਿਹੜੀ ਪੈ ਜਾਂਦੀ ਆ?
ਪਾਇਲ ਪੈਂਦੀ ਹੈ ਵੀਰੇ।
ਪਾਇਲ ਪੈ ਜਾਂਦੀ ਆ।
ਪਾਇਲ ਪੈਂਦੀ।
ਠੀਕ ਆ, ਕੰਮ ਜਾਣੀ ਕਿ ਊਂ ਵਪਾਰ ਦਾ ਹੀ ਆ ਗਿਆ ਹਨਾ। Contact number?
81464।
81464।
75558।
75558।
ਹਾਂ ਵੀਰੇ।
81464।
75 ਹਾਂਜੀ।
75558। ਠੀਕ ਆ, ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਜੇ ਤੁਹਾਨੂੰ ਇਹ ਵਹਿੜ ਪਸੰਦ ਆਉਂਦੀ ਆ ਤਾਂ ਪੂਰੀ ਚੰਗੀ ਕੁਆਲਿਟੀ ਦੀ ਹੈਗੀ ਤੇ ਤੁਸੀਂ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਵੈਸੇ ਇੱਥੇ ਇਹ ਵਿਕਣੀ ਚਾਹੀਦੀ ਆ ਕਿਉਂਕਿ ਕੁਆਲਿਟੀ ਬਹੁਤ ਚੰਗੀ ਹੈਗੀ। ਤੇ ਬਾਕੀ ਇਦਾਂ ਦੇ ਹੋਰ ਪਸ਼ੂ ਖਰੀਦਣੇ ਆ ਤਾਂ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਐਡਰੈਸ ਤੁਹਾਨੂੰ ਸਾਰਾ ਲੈ ਕੇ ਦੇਤਾ, ਨੰਬਰ ਤੁਹਾਨੂੰ ਲੈ ਕੇ ਦੇਤਾ। ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਗਾਹਕ ਇਹਨੂੰ ਲੱਗੇ ਹੋਏ ਹੈਗੇ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ, ਗਾਈਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਗੀਆਂ।
ਤੇ ਇੱਧਰ ਐਂਟਰੀ ਗੇਟ ਦਾ ਵੀ ਤੁਸੀਂ ਮਾਹੌਲ ਦੇਖ ਸਕਦੇ ਹੋ, ਇੱਥੇ ਪਸ਼ੂ ਪਹੁੰਚੀ ਜਾਂਦੇ ਆ ਤੇ ਕਾਫੀ ਪਸ਼ੂ ਪਹੁੰਚ ਗਏ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਮੱਝ ਤੋਰ ਕੇ ਦਿਖਾਉਂਦੇ ਆਂਗੇ ਤੇ ਦੂਜਾ ਸੂਆ ਭਾਈ ਦੱਸਦੇ ਹੈਗੇ ਵੀ ਥੋੜ੍ਹੀ ਜਿਹੀ ਪੱਕ ਕੇ ਬਣੀ ਆ, ਤੇ ਬਾਕੀ ਤੁਸੀਂ ਆਪਦੀ ਸਮਝ ਵਰਤਣੀ ਆ। ਤੇ ਕੱਦ ਕਾਠ ਵੀ ਠੀਕ ਹੈਗਾ, ਪਿੱਠ ਪੁੜੇ ਦੀ ਵੀ ਚੰਗੀ ਹੈਗੀ ਤੇ ਸਿੰਗ ਕੁੰਡੇ ਆ, ਦੇਖ ਸਕਦੇ ਹੋ ਤੁਸੀਂ, ਥੋੜ੍ਹੇ ਜਿਹੇ ਖੁੱਲ੍ਹੇ ਹੋ ਕੇ ਮੁੜੇ ਹੋਏ ਆ। ਬਾਡੀ ਬਣਤਰ ਦੀ ਭਾਰੀ ਹੈਗੀ ਪੂਰੀ ਤੇ ਮੋਹਰਾ ਦੇ ਵਿੱਚ ਪੈਂਦੀ ਹੈਗੀ ਤੇ ਹਜੇ ਤਕਰੀਬਨ ਕੱਚੀ ਹੈਗੀ। ਤੇ ਵੇਲ ਦੇਖ ਸਕਦੇ ਹੋ ਤੁਸੀਂ, ਸੰਭੀ ਬੜੀ ਚੰਗੀ ਹੈ ਪੂਰੀ। ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਤਕਰੀਬਨ। ਤੇ ਥਣ ਦੇਖ ਸਕਦੇ ਹੋ, ਥਣ ਵਧੀਆ ਹੈਗੇ। ਥਣ ਦੇਖ ਸਕਦੇ ਹੋ, ਬਹੁਤ ਵਧੀਆ ਮੁੱਠੀ ਦੀ ਚਵਾਈ ਵਾਲੇ ਥਣ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਾਕੀ ਤੁਹਾਨੂੰ ਦੂਜੇ ਪਾਸੇ ਤੋਂ ਵੀ ਦਿਖਾ ਦਿੰਦੇ ਆ। ਤੇ ਬਾਕੀ ਬਿੱਥੀ ਬੁੱਥੀ ਵਧੀਆ ਹੈਗੀ ਥਣਾਂ ਦੇ ਵਿੱਚ, ਤੇ ਤੁਸੀਂ ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਜੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਦੱਸਿਓ ਤੇ ਐਡਰੈਸ?
ਲੱਖਾ ਵੀਰੇ। ਐਡਰੈਸ ਵੀਰੇ ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਹਾਂਜੀ ਬਾਈ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਮੱਝ ਤੋਰ ਕੇ ਦਿਖਾਈਏ, ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਆ ਇਹ?
ਇਹ ਵੀਰੇ ਦੂਜੇ ਸੂਏ ਸੂਣਾ ਇਹਨੇ ਤੇ ਹਜੇ ਇਹਦੇ 10 ਦਿਨ ਬਾਕੀ ਆ ਦਿਨ ਪੂਰੇ ਹੋਣ ਚ।
10 ਦਿਨ ਹਜੇ ਦਿਨ ਪੂਰੇ ਹੋਣ ਚ ਰਹਿੰਦੇ ਹੈਗੇ।
ਹਾਂ ਬਾਈ।
ਠੀਕ ਆ, ਬਾਕੀ ਮਾੜਾ ਮੋਟਾ ਕੋਈ ਵੱਧ ਘੱਟ ਵੀ ਹੋ ਸਕਦਾ ਹਨਾ।
ਹਾਂ ਹਾਂ ਬਾਈ, ਕੋਈ 5-4 ਦਿਨ ਉੱਤੇ ਵੀ ਲਿਆ ਸਕਦੀ ਹੈ, 15 ਦਿਨਾਂ ਦੀ ਕੱਚੀ ਮੰਨ ਲਾ।
15 ਦਿਨਾਂ ਦੀ ਕੱਚੀ ਮੰਨ ਲਗੇ।
ਹਾਂਜੀ ਬਾਈ।
ਠੀਕ ਹੈ। ਤੇ ਦੁੱਧ ਦਾ ਕੀ ਆਈਡੀਆ ਵੀ ਕਿੰਨਾ ਕੁ ਦੇ ਸਕਦੀ ਆ?
ਦੁੱਧ ਵੀਰੇ ਇਹਦੇ ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ, ਐਵੇਂ ਆਪਾਂ ਕਹੀਏ।
ਪਹਿਲੇ ਸੂਏ 12, ਇਸ ਵਾਰ ਕਿੰਨੀ ਕੁ ਉਮੀਦ ਆਪਾਂ ਨੂੰ?
ਹਾਂ ਬਾਈ। ਆਪਾਂ ਨੂੰ ਬਾਈ 13-14 ਦੀ ਹੈ ਜੀ।
13-14 ਇਸ ਵਾਰ ਕੱਢ ਦੂਗੀ।
ਹਾਂ ਬਾਈ।
ਠੀਕ ਹੈ। ਤੇ ਆਪਣਾ ਕੰਮ ਵਪਾਰ ਦਾ ਹੀ ਹੈ?
ਹਾਂਜੀ ਵੀਰੇ, ਵਪਾਰ ਦਾ।
ਇੱਕ ਹੀ ਲੈ ਕੇ ਆਏ ਇੱਥੇ?
ਹਾਂ ਬਾਈ, ਇੱਥੇ ਇੱਕ ਹੀ ਲੈ ਕੇ ਆਂਦੇ, ਕੱਲ ਘਰੇ ਪਸ਼ੂ ਸੀਗੇ 4, ਘਰੇ ਬਹਿ ਗਏ।
ਠੀਕ ਹੈ।
ਹਾਂ ਬਾਈ।
ਤੇ ਜਿਵੇਂ ਹੁਣ ਆਪਣਾ ਵਪਾਰ ਦਾ ਕੰਮ ਆ ਬਾਈ, ਤੇ ਪਸ਼ੂ ਆਪਣੇ ਕੋਲੇ ਗਾਵਾਂ ਮੱਝਾਂ ਆਉਂਦੀਆਂ, ਇਕੱਲੀਆਂ ਮੱਝਾਂ ਹੀ ਆ?
ਹਾਂਜੀ ਬਾਈ। ਨਹੀਂ, ਦੋਨੇ ਹੀ ਆਉਂਦੀਆਂ ਬਾਈ, ਗਾਵਾਂ ਵੀ ਮੱਝਾਂ ਵੀ।
ਗਾਵਾਂ ਵੀ ਤੇ ਮੱਝਾਂ ਵੀ।
ਹਾਂਜੀ ਬਾਈ।
ਠੀਕ ਹੈ। ਤੇ ਕਿਸ ਤਰ੍ਹਾਂ ਦੀ ਕੁਆਲਿਟੀ ਚੰਗੀ ਵੀ ਆਉਂਦੀ ਹੈ?
ਹਾਂ ਹਾਂ ਬਾਈ, ਚੰਗੇ ਹੀ ਆਉਂਦੇ ਆ ਜੀ ਆਪਣੇ ਕੋਲ।
ਠੀਕ ਹੈ।
ਹਾਂਜੀ।
ਤੇ ਗਾਈਆਂ 'ਚ ਵੀ ਤੇ ਮੱਝਾਂ 'ਚ ਵੀ?
ਗਾਵਾਂ 'ਚ ਵੀ ਮੱਝਾਂ 'ਚ ਵੀ ਵੀਰੇ, ਦੋਨੇ।
ਠੀਕ ਹੈ। ਤੇ ਬਾਕੀ ਜਿਸ ਤਰ੍ਹਾਂ ਦੀ ਕਿਸੇ ਦੀ ਮੰਗ ਹੁੰਦੀ ਉਹ ਵੀ ਪੂਰੀ ਹੋ ਜਾਊਗੀ?
ਹਾਂ ਹਾਂ ਬਾਈ, ਜ਼ਰੂਰ।
ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆ?
ਘਰੇ ਬਾਈ ਆਪਣੇ ਕੋਲੇ 2-3 ਤਾਂ ਵੇਚਣ ਵਾਲੇ ਹੁੰਦੇ ਹੀ ਆ।
ਰਹਿੰਦੇ ਹੀ ਹੈਗੇ।
ਹਾਂ ਹਾਂ ਬਾਈ।
ਠੀਕ ਆ। ਮੱਝਾਂ ਵੀ ਤੇ ਗਾਈਆਂ ਵੀ?
ਹਾਂ ਬਾਈ, ਦੋਨੇ ਹੀ।
ਠੀਕ ਹੈ। ਮਤਲਬ ਜੇ ਕਿਸੇ ਨੇ ਕੋਈ ਘਰੋਂ ਪਸ਼ੂ ਖਰੀਦਣਾ, ਤੁਹਾਡੇ ਨਾਲ ਕੰਟੈਕਟ ਕਰਕੇ ਤੇ ਘਰੇ ਵੀ ਆ ਸਕਦਾ
ਹਾਂ ਹਾਂ ਬਾਈ, ਜਦੋਂ ਮਰਜ਼ੀ ਆ ਸਕਦਾ।
ਤੇ ਤਸੱਲੀ ਕਰਕੇ ਖਰੀਦ ਸਕਦਾ।
ਹਾਂ ਹਾਂ ਬਾਈ।
ਠੀਕ ਹੈ। ਤੇ ਇਹਦਾ ਹੁਣ ਆਪਾਂ ਮੁੱਲ ਕਿੰਨਾ ਰੱਖਿਆ ਬਾਈ ਮੱਝ ਦਾ?
95,000 ਬਾਈ।
95,000।
ਹਾਂ ਬਾਈ।
ਕਿੰਨੇ ਦੀ ਲਾਸਟ ਹਾਂ ਨਾ ਜੀ?
90 ਦੀ ਦੇ ਦੇ।
90 ਦੀ।
ਹਾਂ ਬਾਈ।
ਠੀਕ ਆ। ਤੇ ਬਾਕੀ ਹੋਰ ਮੌਕੇ ਤੇ ਹੋ ਜੂ ਹਨਾ, ਕੋਈ ਗੱਲਬਾਤ ਹੁੰਦੀ ਆ?
ਹਾਂ, ਮੌਕੇ ਤੇ ਮਾਣ ਤਾਣ ਹੋ ਜੂ ਬਾਈ ਜ਼ਰੂਰ।
ਠੀਕ ਆ, ਮੌਕੇ ਤੇ ਹੋ ਜੂਗਾ।
ਹਾਂਜੀ ਵੀਰੇ।
ਠੀਕ ਆ। ਤੇ ਇੱਕ ਵਾਰੀ ਐਡਰੈਸ ਤੇ ਕੰਟੈਕਟ ਨੰਬਰ ਬੋਲੋ।
ਵੀਰੇ ਆਪਣਾ ਨੰਬਰ ਹੈਗਾ 62832 98231 ਵੀਰੇ।
62832 98231, 62832 98231।
ਹਾਂਜੀ। 98231 ਵੀਰੇ। ਹਾਂਜੀ ਵੀਰੇ।
ਠੀਕ ਆ ਬਾਈ, ਧੰਨਵਾਦ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਮੱਝ ਪਸੰਦ ਆਉਂਦੀ ਆ, ਤੇ ਮੰਡੀ ਦੇ ਉੱਤੇ ਵਿਕ ਵੀ ਸਕਦੀ ਆ ਤੇ ਘਰੇ ਵੀ ਪਸ਼ੂ ਹੁੰਦੇ ਆ, ਜਿਵੇਂ ਤੁਹਾਨੂੰ ਡਿਟੇਲ ਸਾਰੀ ਲੈ ਕੇ ਦਿੱਤੀ ਆ। ਤੇ ਇੱਧਰਲੇ ਏਰੀਏ ਦੇ ਜਿਹਨੇ ਕੋਈ ਪਸ਼ੂ ਖਰੀਦਣਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਜਾ ਕੇ ਵੀ ਤੁਸੀਂ ਪਸ਼ੂ ਨੂੰ ਤਸੱਲੀ ਕਰਕੇ ਤੇ ਘਰੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ। ਨਾਲ ਦੀ ਨਾਲ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ। ਮੱਝਾਂ ਵੀ, ਗਾਵਾਂ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦੀਆਂ ਇਸ ਮੰਡੀ ਦੇ ਉੱਤੇ ਤੇ ਵੱਛੀਆਂ ਤਾਂ ਆਉਂਦੀਆਂ ਹੀ ਆਉਂਦੀਆਂ ਗੀਆਂ। ਨਾਲ ਦੀ ਨਾਲ ਤੁਸੀਂ ਮਾਹੌਲ ਦੇਖ ਲਓ, ਇੱਧਰ ਸ਼ੈੱਡਾਂ ਵਾਲੇ ਪਾਸੇ ਸੀ, ਇੱਧਰ ਤੰਬੂਆਂ ਵਾਲਾ ਪਾਸਾ ਗਾ। ਇੱਧਰ ਜ਼ਿਆਦਾਤਰ ਜਿਹੜੇ ਵਪਾਰੀ ਹੁੰਦੇ ਹੈਗੇ ਸਪੈਸ਼ਲ, ਜੋ ਉਧਾਰ ਸੁਧਾਰ ਮਾਲ ਵੀ ਦਿੰਦੇ ਹੈਗੇ, ਉਹਨਾਂ ਦੇ ਤੰਬੂ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਪਸ਼ੂਆਂ ਦੇ ਹਾਰ ਸ਼ਿੰਗਾਰ ਦਾ ਸਮਾਨ ਹੈਗਾ। ਤੁਹਾਨੂੰ ਨਾਲ ਦੀ ਨਾਲ ਸੋਚਿਆ ਤੁਹਾਨੂੰ ਮਾਹੌਲ ਵੀ ਆਪਾਂ ਦਿਖਾਈਏ ਵੀ ਪਤਾ ਲੱਗੇ। ਪਸ਼ੂ ਤਾਂ ਚਲੋ ਦਿਖਾਈ ਜਾਂਦੇ ਆ, ਪਰ ਮੰਡੀ ਦੇ ਮਾਹੌਲ ਦਾ ਨਹੀਂ ਪਤਾ ਲੱਗਦਾ ਵੀ ਕਿੰਨੀ ਕੁ ਮੰਡੀ ਭਰੀ ਆ, ਕਿਹੋ ਜਿਹੀ ਮੰਡੀ ਆ, ਕੀ ਗੱਲਬਾਤ ਆ ਗਈ, ਉਹ ਸਾਰਾ ਤੁਸੀਂ ਦੇਖ ਸਕਦੇ ਹੋ। ਖਾਣ ਪੀਣ ਵਾਲਾ ਇੱਧਰ ਹੋਟਲ ਦਾ ਸਿਸਟਮ ਜਿਹੜਾ ਉਹ ਹੁੰਦਾ ਹੀ ਹੈਗਾ। ਤੇ ਇੱਧਰਲੇ ਪਾਸੇ ਤੁਸੀਂ ਸ਼ੈੱਡਾਂ ਦੇ ਵਿੱਚ ਵੀ ਪਸ਼ੂ ਦੇਖ ਸਕਦੇ ਹੋ। ਬਾਕੀ ਇੱਧਰ ਪਸ਼ੂ ਬਹੁਤ ਖੜੇ ਹੁੰਦੇ ਇੱਕ ਪਾਸੇ ਨੂੰ ਖੁੱਲੇ ਦੇ ਵਿੱਚ। ਇੱਧਰ ਵੀ ਬਹੁਤ ਮੱਝਾਂ ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਸ਼ੈੱਡਾਂ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਮਾਹੌਲ। ਇੱਧਰ ਪਸ਼ੂਆਂ ਨੂੰ ਨਵ੍ਹਾਉਂਦੇ ਆ ਇੱਥੇ। ਬਾਕੀ ਇੱਧਰ ਅਗਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ ਮਾਹੌਲ ਸ਼ੈੱਡਾਂ ਦਾ। ਸਾਹਮਣੇ ਐਂਟਰੀ ਗੇਟ ਆ ਤੇ ਇੱਧਰਲੇ ਪਾਸੇ ਸ਼ੈੱਡਾਂ 'ਚ ਵੀ ਤੁਸੀਂ ਮਾਹੌਲ ਦੇਖ ਸਕਦੇ ਹੋ, ਪਸ਼ੂ ਬਹੁਤ ਆ ਗਏ। ਤੇ ਬਾਕੀ ਕੁਝ ਪਸ਼ੂ ਇੱਧਰ ਦੇਖ ਸਕਦੇ ਹੋ। ਸਾਰੇ ਤਰ੍ਹਾਂ ਦੇ ਪਸ਼ੂ ਇਸ ਮੰਡੀ ਦੇ ਉੱਤੇ ਪਹੁੰਚਦੇ ਹੈਗੇ। ਇਸ ਤਰ੍ਹਾਂ ਦਾ ਇਹ ਮੰਡੀ ਦਾ ਮਾਹੌਲ ਹੈਗਾ।